ਇਹਨਾਂ ਨੇ ਮੁਸਤੈਦੀ ਨਾਲ, ਹਿਊਮਨ ਇੰਟੈਲੀਜੈਂਸ ਦੀ ਹੈਲਪ ਨਾਲ, ਆਪਣੇ ਐਕਸਪੀਰੀਅੰਸ ਨਾਲ ਇੱਕ ਗਿਰੋਹ ਫੜਿਆ ਹੈ। ਗਿਰੋਹ ਤਾਂ ਨਹੀਂ ਕਹਿ ਸਕਦੇ, ਕੁਝ ਲੋਕ ਫੜੇ। ਇਹਨਾਂ ਦੀ ਅਰੈਸਟ ਤੋਂ ਇੱਕ ਇਨੋਸੈਂਟ ਲਾਈਫ ਜਿਹੜੀ ਹੈ ਉਹ ਬਚਾਈ ਗਈ ਹੈ। ਹੁਣ ਮੈਂ ਤੁਹਾਨੂੰ ਐਕਸਪਲੇਨ ਕਰਦਾ। ਪ੍ਰੇਮ ਸਿੰਘ ਨਾਮ ਦਾ ਇੱਕ ਬੰਦਾ ਹੈ ਜਿਹੜਾ ਪ੍ਰਾਪਰਟੀ ਦਾ ਕੰਮ ਕਰਦਾ ਹੈ। ਪਹਿਲਾਂ ਇਹਦਾ ਪਾਰਟਨਰ ਹੁੰਦਾ ਸੀਗਾ ਅਮਿਤ, ਕੋਈ ਬਸੰਤ ਸਿਟੀ ਦਾ ਓਨਰ ਹੈ ਜਾਂ ਉਹਦਾ ਪਾਰਟਨਰ ਹੈ। ਇਨ ਕੋਰਸ ਆਫ ਟਾਈਮ ਇਹਨਾਂ ਦੀ ਆਪਸ 'ਚ ਅਣਬਣ ਹੋ ਗਈ। ਅਮਿਤ ਪਹਿਲਾਂ ਵੀ ਇੱਕ ਦੋ ਵਾਰ ਕਿਸੇ ਕੇਸ 'ਚ ਲੌਕਅਪ 'ਚ ਰਹਿ ਕੇ ਆਇਆ ਹੋਇਆ ਹੈ। ਇੱਕ ਵਾਰ ਜਦ ਇਹ ਰਾਤ ਨੂੰ ਲੌਕਅਪ 'ਚ ਸੀਗਾ, ਇਹਦੀ ਮੁਲਾਕਾਤ ਇੱਕ ਸਿਮਰਨ ਨਾਮ ਦੇ ਵਿਅਕਤੀ ਨਾਲ ਹੋਈ, ਜਿਹਨੂੰ ਬੱਗਾ ਵੀ ਕਹਿੰਦੇ ਆ। ਬੱਗਾ ਨਸ਼ੇੜੀ ਵੀ ਸੀਗਾ ਤੇ ਤਿੰਨ ਐਨਡੀਪੀਐਸ ਦੇ ਉਹਦੇ ਉੱਤੇ ਪਰਚੇ ਵੀ ਸੀਗੇ। ਬੱਗੇ ਨਾਲ ਜਾਣ ਪਛਾਣ ਹੋਈ, ਬੱਗਾ ਚਲਾ ਗਿਆ ਜੇਲ੍ਹ, ਇਹਦੀ ਜੋ ਜ਼ਮਾਨਤ ਹੋ ਗਈ। ਹੁਣ ਇਹਨੇ ਬੱਗੇ ਨੂੰ ਸੁਪਾਰੀ ਦਿੱਤੀ 3 ਲੱਖ ਦੀ ਤੇ ਇਹਦੀ ਬੇਲ ਕਰਾਈ 70 ਲੱਖ ਰੁਪਏ ਦੇ ਕੇ,
70,000 ਰੁਪਏ।
70,000, ਸੌਰੀ, 70,000 ਰੁਪਏ ਦੇ ਕੇ ਇਹਦੀ ਬੇਲ ਕਰਾਈ। ਬੱਗੇ ਦੇ ਬਾਕੀ ਤਿੰਨ ਹੋਰ ਬੰਦੇ ਸੀਗੇ ਜਿਹੜੇ ਬੱਗੇ ਦੇ ਨਾਲ ਦੇ ਸੀਗੇ। ਇਹ ਸੀਆਰਪੀ ਕਾਲੋਨੀ ਹੈ, ਉੱਥੇ ਰਹਿੰਦੇ ਹੈ। ਪਾਲਾ, ਲੱਖਾ ਤੇ ਕਿਸ਼ਨ। ਥੋੜਾ ਜਿਹਾ ਪ੍ਰੈਸ ਨੋਟ ਡਿਫਰੈਂਟ ਵੀ ਹੋਣਾ। ਇਹ ਪਾਲਾ, ਲੱਖਾ ਤੇ ਕਿਸ਼ਨ, ਇਹਨਾਂ ਤੇ ਟੋਟਲ ਮਿਲਾ ਕੇ 13 ਪਰਚੇ ਹੈ। ਦੋ ਕੰਟਰੀ ਮੇਡ ਵੈਪਨ ਵੀ ਇਹਨਾਂ ਤੋਂ ਰਿਕਵਰ ਹੋਏ ਹੈ, ਲੇਕਿਨ ਪ੍ਰੈਸ ਨੋਟ 'ਚ ਇਹ ਹੈ ਨਹੀਂ। ਦੋ ਦਾਤ ਤੇ ਦੋ ਕੰਟਰੀ ਮੇਡ ਵੈਪਨ ਇਹ ਹੁਣੀ ਰਿਕਵਰ ਹੋਏ ਹੈ। ਤਿੰਨ ਚਾਰ ਵਾਰ ਸਵਿਫਟ ਗੱਡੀ ਲੈ ਕੇ ਇਹ ਪ੍ਰੇਮ ਸਿੰਘ ਦੀ ਰੇਕੀ ਕਰ ਚੁੱਕੇ ਸੀਗੇ ਜੀ। ਸਾਨੂੰ ਇਨਫੋਰਮੇਸ਼ਨ ਆਈ ਆਪਣੇ ਸੋਰਸਸ ਤੋਂ, ਆਪਾਂ ਵੈਰੀਫਾਈ ਕੀਤਾ, ਐਫਆਈਆਰ ਰਜਿਸਟਰ ਹੋਈ ਹੈ ਜੀ ਤੇ ਅਮਿਤ ਨੂੰ, ਜਿਹੜਾ ਬਸੰਤ ਸਿਟੀ ਵਾਲਾ ਹੈ, ਤੇ ਸਿਮਰਨ ਅਲਿਆਸ ਬੱਗਾ, ਇਹਨਾਂ ਨੂੰ ਆਪਾਂ ਫੜ ਲਿਆ।
ਅਮਿਤ ਕਿਹੜੇ ਕੇਸ ਦੇ ਅੰਦਰ ਸੀਗਾ ਜੀ ਪਹਿਲਾਂ?
ਪਹਿਲਾਂ ਕੋਈ ਲੜਾਈ ਝਗੜੇ ਦਾ ਕੇਸ ਸੀਗਾ, ਸਤਕੁੰਜਾ ਹੋਈ ਹੋਣੀ ਹੈ, ਇੱਕ ਰਾਤ ਲੌਕਅਪ 'ਚ ਕੱਟੀ ਹੋਣੀ ਹੈ। ਹਾਂਜੀ, ਕੋਈ ਕੁਐਸਚਨ?
ਸਰ, ये वेपन है, ये इसके लिए भी इसी ने पैसे दिए थे अमित ने?
ਇਸੀ ਨੇ, ਇਹਨੇ ਹੀ ਪੈਸੇ ਦਿੱਤੇ ਸੀਗੇ।
ਇਹ ਦੁਸ਼ਮਣੀ ਹੈ ਕੀ ਜੀ ਇਹਨਾਂ ਦੀ?
ਪ੍ਰਾਪਰਟੀ ਡਿਸਪਿਊਟ ਹੈ, ਲੈਣ ਦੇਣ ਦਾ ਡਿਸਪਿਊਟ ਹੈ। ਪਹਿਲਾਂ ਇਕੱਠੇ ਕੰਮ ਕਰਦੇ ਸੀਗੇ।
ਹੋਰ ਕੋਈ?
ਹੋਰ ਕਿੰਨੇ ਅਰੈਸਟ ਕਰਨੇ ਜੀ?
ਹੋਰ ਤਿੰਨ ਬੰਦੇ ਹੈ ਹੋਰ, ਜਿਹੜੇ ਮੇਨ ਬੰਦਾ ਤਾਂ ਅਰੈਸਟਡ ਹੈ, ਜਿਹੜੇ ਬੱਗੇ ਦੇ ਨਾਲ।
ਪੇਸ਼ੇਵਰ ਨੇ, ਪਰਚੇ ਹੈਗੇ ਨੇ?
ਹਾਂਜੀ, ਪੇਸ਼ੇਵਰ ਹੈ, 13 ਪਰਚੇ ਹੈ ਜੀ ਕੁੱਲ ਮਿਲਾ ਕੇ।
ਅਰੈਸਟ ਕਿੱਥੋਂ ਪਾਈ ਹੈ ਸਰ ਇਹਦੀ ਤੇ ਜਿਹੜੇ ਦੋ?
ਬਸ ਇਹ ਸਾਰੇ ਇੱਥੇ ਦੇ ਹੈ।
ਤੇ ਰੈਕੀ ਕਦੋਂ ਤੋਂ ਕਰ ਰਹੇ ਸੀ? ਦੋ ਤਿੰਨ ਵਾਰ ਤੁਸੀਂ?
ਹਾਂਜੀ।
ਰੈਕੀ ਕਦੋਂ ਤੋਂ ਕਰ ਰਹੇ?
ਰੈਕੀ ਕਰ ਰਹੇ ਸੀਗੇ ਪਿਛਲੇ 15-20 ਦਿਨਾਂ ਤੋਂ। ਸਵਿਫਟ ਗੱਡੀ ਸੀਗੀ ਇਹਨਾਂ ਦੀ।
ਸਰ, ਕੋਈ ਅਟੈਂਪਟ ਹੋਇਆ ਕੀਤੀ ਕੋਈ?
ਨਾ ਨਾ, ਇਹ ਇਹਨਾਂ ਨੇ ਜਦ ਅਟੈਂਪਟ ਨਹੀਂ ਕੀਤੀ ਹੁਣ ਤੱਕ, but they were about to do it. ਅਗਲੇ ਇੱਕ ਦੋ ਦਿਨਾਂ 'ਚ ਇਹਨਾਂ ਨੇ ਕਾਰਵਾਈ ਪਾ ਪਾ ਦੇਣੀ ਸੀ।
3 ਲੱਖ ਤੇ ਇਹਨੇ ਜਿਹੜੀ ਫਿਰੌਤੀ ਦਿੱਤੀ ਹੈਗੀ, ਤੇ ਟੋਟਲ ਡੀਲ ਕਿੰਨੇ ਚ ਹੋਈ ਸੀ, ਕਿੰਨੇ ਦੇਣੇ ਸੀ?
ਟੋਟਲ 3 ਲੱਖ ਸੀਗੀ ਜੀ, ਰਿਕਵਰ 2,70,000 ਹੋ ਗਈ ਹੈ। 30,000 ਜਿਹੜੇ ਹੈ ਉਹ ਬਾਕੀ ਤਿੰਨ ਬੰਦੇ ਉਹਨਾਂ ਦੇ ਕੋਲ।
ਸਰ, ਇਹ ਜਿਹੜੀ ਇਹਦਾ ਡਿਸਪਿਊਟ ਕੀ ਸੀ ਆਪਣੇ ਪ੍ਰੇਮ ਨਾਲ?
ਇਹ ਪਹਿਲੇ ਬਿਜ਼ਨਸ ਪਾਰਟਨਰ ਸੀਗੇ ਤੇ ਪ੍ਰਾਪਰਟੀ ਦਾ ਡਿਸਪਿਊਟ ਸੀਗਾ ਜੀ।
ਪਹਿਲੋਂ ਵੀ ਪ੍ਰੇਮ ਨੇ ਕੋਈ ਪਰਚਾ ਦਰਜ ਕਰਵਾਇਆ ਸੀਗਾ ਇਹਦੇ ਤੇ ਪਹਿਲਾਂ?
ਆਪਸ ਵਿੱਚ ਪਰਚੇ ਨਹੀਂ ਹੈ ਇਹਨਾਂ ਦੇ, ਬਟ ਮੈਂ ਇਹ ਕਾਨਫਰੰਸ ਇਸ ਲਈ ਕਰ ਰਿਹਾ ਕਿ ਮੁਸਤੈਦੀ ਨਾਲ, ਹਿਊਮਨ ਇੰਟੈਲੀਜੈਂਸ ਦੀ ਸੋਰਸਸ ਨਾਲ ਇੱਕ ਇਨੋਸੈਂਟ ਲਾਈਫ ਜਿਹੜੀ ਹੈ, ਪ੍ਰੋਐਕਟਿਵ ਅਪਰੋਚ ਨਾਲ ਉਹ ਬਚਾਈ ਗਈ।
ਸਰ, ਜੋ ਮੁੱਦਈ ਹੈ ਉਹਨੂੰ ਜਾਣਕਾਰੀ ਸੀ ਕਿ ਇਹ ਸ਼ਖਸ ਉਹਨੂੰ ਨੁਕਸਾਨ ਪਹੁੰਚਾਉਣਾ ਚਾਹੁੰਦਾ?
ਉਹਨੂੰ ਹਲਕਾ ਹਲਕਾ ਸੀਗਾ ਇਹ ਕਿ ਕੋਈ ਨਾ ਕੋਈ ਜਦ ਡਿਸਪਿਊਟ ਹੁੰਦਾ ਤਾਂ ਇਹ ਡਰ ਤਾਂ ਰਹਿੰਦਾ ਹੀ ਹੈ ਨਾ ਇਨਸਾਨ ਤੇ।
ਉਹਨਾਂ ਵੱਲੋਂ ਕੋਈ ਪਹਿਲਾਂ ਕੰਪਲੇਂਟ ਦਿੱਤੀ ਹੋਵੇ?
ਨਹੀਂ ਨਹੀਂ, ਪਹਿਲਾਂ ਕੋਈ ਕੰਪਲੇਂਟ ਨਹੀਂ ਸੀ।
ਤੇ ਇਹਦੇ ਵਿੱਚ ਸਰ ਹੋਰ ਕਿੰਨੇ ਪਰਸਨ ਇਨਵੋਲਵਡ ਨੇ ਜਿਹੜੇ ਅਰੈਸਟ ਹੋਣੇ ਬਾਕੀ?
ਇਹ ਤਿੰਨ ਤਿੰਨ ਬੰਦੇ ਹੋਰ ਹੈ ਜਿਹੜੇ ਬੱਗੇ ਦੇ ਅੱਗੇ ਚੇਲੇ ਸੀਗੇ।
ਸਰ, ਵੈਪਨ ਜਿਹੜੇ ਇਲੀਗਲ ਹੈ ਜਾਂ ਲਾਇਸੈਂਸ?
ਇਹ ਸਾਰੇ ਇਲੀਗਲ ਵੈਪਨ ਸੀ। ਪ੍ਰੈਸ ਨੋਟ 'ਚ ਦੋ ਕਾਪੇ ਦਿੱਤੇ, ਬਟ ਦੋ ਕੰਟਰੀ ਮੇਡ ਵੈਪਨ ਵੀ ਰਿਕਵਰ ਹੋ ਗਏ। ਹੋਰ ਕੋਈ ਚੀਜ਼?